ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਚੱਲੀਆਂ ਗੋਲੀਆਂ। ਮਾਮੂਲੀ ਜਿਹੀ ਗ- ਗੱਲ ਦੇ ਪਿੱਛੇ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਅੰਮ੍ਰਿਤਸਰ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਹੁਣ ਨਿੱਕੀ ਉਮਰ ਦੇ ਬੱਚੇ ਹੱਥਾਂ ਵਿੱਚ ਪਿਸਤੌਲ ਲੈ ਕੇ ਘੁੰਮ ਰਹੇ ਹਨ। ਉੱਥੇ ਇੱਕ ਸਾਰੀਆਂ ਗਲੀਆਂ ਕਾਨੂੰਨ ਵਿਵਸਥਾ ਤੇ ਸਵਾਲ ਖੜੀਆਂ ਕਰ ਦਿੱਤੀਆਂ ਨੇ। ਇਹ ਗੱਲਾਂ ਨੇ ਕਿ ਆਖਰ ਇਹ ਹਥਿਆਰ ਕਿੱਥੋਂ ਆ ਰਹੇ ਨੇ ਤੇ ਕੌਣ ਇਹਨਾਂ ਬੱਚਿਆਂ ਦੇ ਹੱਥਾਂ ਵਿੱਚ ਹਥਿਆਰ ਦੇ ਰਿਹਾ ਹੈ। ਉੱਥੇ ਅੰਮ੍ਰਿਤਸਰ ਦੇ ਅ, ਲੋਹਗੜ੍ਹ ਗੇਟ ਖੇਤਰ ਦੇ ਵਿੱਚ ਇੱਕ ਘਰ ਦੇ ਬਾਹਰ ਸ਼ਰੇਆਮ ਫਾਇਰਿੰਗ ਦੇ ਮਾਮਲੇ ਨੂੰ ਲੈ ਕੇ ਮਾਹੌਲ ਡਰ ਦਾ ਪੈਦਾ ਹੋਇਆ ਹੈ। ਘਟਨਾ ਦੁਪਹਿਰ ਕਰੀਬ ਦੇ ਅ, ਜਿਹੜੀ ਦੁਪਹਿਰ ਦੇ ਸਮੇਂ ਵਾਪਰੀ ਹੈ। ਨੌਜਵਾਨ ਐਕਟਿਵਾ ਤੇ ਸਵਾਰ ਹੋ ਕੇ ਗਲੀ ਵਿੱਚ ਪਹੁੰਚੇ ਅਤੇ ਇੱਕ ਘਰ ਦੇ ਬਾਹਰ ਖੜੇ ਅਠਾਰਾਂ ਸਾਲ ਦੇ ਲੜਕੇ ਨੂੰ ਨਿਸ਼ਾਨਾ ਬਣਾ ਕੇ ਫਾਇਰਿੰਗ ਕੀਤੀ ਹੈ। ਘਰ ਵਿੱਚ ਮੌਜੂਦ ਪਰਿਵਾਰ ਦੀਆਂ ਮਹਿਲਾਵਾਂ ਨੇ ਇਹ ਘਟਨਾ ਸੀਸੀਟੀਵੀ ਵਿੱਚ ਰਿਕਾਰਡ ਹੋਣ ਦੀ ਪੁਸ਼ਟੀ ਕੀਤੀ ਹੈ। ਲੜਕੇ ਦੇ ਪਰਿਵਾਰਕ ਮੈਂਬਰ ਨੇ ਰੋਸ ਜਤਾਇਆ ਕਿ ਸਾਡਾ ਲੜਕਾ ਘਰ ਦੇ ਬਾਹਰ ਖੜਾ ਸੀ, ਜੋ ਗੋਲੀ ਮੇਰੇ ਬੱਚੇ ਨੂੰ ਲੱਗ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੁੰਦਾ? ਕੋਈ ਰੰਜਿਸ਼ ਨਹੀਂ ਸੀ। ਫਿਰ ਇਹ ਕਹਿ ਕੇ ਤੂੰ ਮੇਰੇ ਵੱਲ ਦੇਖਿਆ ਕਿਵੇਂ, ਮੁੰਡਿਆਂ ਨੇ ਗੋਲੀ ਚਲਾ ਦਿੱਤੀ। ਉਹਨੇ ਦੱਸਿਆ ਕਿ ਗੋਲੀ ਘਰ ਦੇ ਦਰਵਾਜ਼ੇ ਬੰਦ ਕਰ ਰਹੇ ਦਾਦੀ ਦੇ ਕੋਲੋਂ ਲੰਘ ਗਈ ਅਤੇ ਉਹਨਾਂ ਦੇ ਭਰਾ ਨੂੰ ਬਚਦੇ ਬਚੇ ਬਰੀਕੀ ਨਾਲ ਬਚਾਅ ਹੋ ਗਿਆ। ਪਰਿਵਾਰਕ ਦਾ ਕਹਿਣਾ ਕਿ ਸ਼ੱਕੀ ਨੌਜਵਾਨ ਪਹਿਲਾਂ ਮੰਦਰ ਕੋਲ ਰੁਕੇ, ਫਿਰ ਐਕਟਿਵਾ ਤੇ ਉਹਨਾਂ ਦੇ ਘਰ ਦੇ ਦਰਵਾਜ਼ੇ ਤੱਕ ਆਏ। ਇਹ ਲੜਕਾ ਘਰ ਅੰਦਰੋਂ ਗਨ ਲੈ ਕੇ ਆਇਆ ਅਤੇ ਬਿਨਾਂ ਕਿਸੇ ਵੱਡੇ ਝਗੜੇ ਤੇ ਤਿੰਨ ਗੋਲੀਆਂ ਚਲਾ ਕੇ ਭੱਜ ਗਿਆ। ਪਰਿਵਾਰ ਨੇ ਨਿਆਂਇਕ ਕਾਰਵਾਈ ਦੀ ਮੰਗ ਕੀਤੀ ਹੈ। ਇੱਕ ਨਿੱਕੀ ਜਿਹੀ ਗੱਲ ਪਿੱਛੇ ਕਿ ਆਖਰ ਤੂੰ ਮੇਰੇ ਵੱਲ ਘੂਰ ਕੇ ਦੇਖਿਆ ਕਿਵੇਂ, ਇੰਨੀ ਜਿਹੀ ਗੱਲ ਪਿੱਛੇ ਗੋਲੀਆਂ ਚਲਾ ਦਿੱਤੀਆਂ। ਅਠਾਰਾਂ ਸਾਲ ਦਾ ਇਹ ਪੁੱਤਰ ਆ ਤੇ ਹਾਲਾਂਕਿ ਇਹ ਘਟਨਾ ਦੋ ਅ, ਦੌਰਾਨ ਬਾਹਰ ਸੀਗਾ ਔਰ ਤੁਹਾਨੂੰ ਦੱਸ ਦਈਏ ਕਿ ਇਸ ਤਰੀਕੇ ਉਸ ਨੂੰ ਨਿਸ਼ਾਨਾ ਬਣਾਇਆ ਜਾ ਗਿਆ ਤੇ ਇਸ ਤੋਂ ਬਾਅਦ ਇਨਸਾਫ ਜਿਹੜਾ ਵਾ ਉਸ ਦੀ ਮੰਗ ਕੀਤੀ ਗਈ ਹੈ। ਇਹ ਘਟਨਾ ਕਿਹਾ ਜਾ ਰਿਹਾ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਜਿਹੜੀ ਹੋ ਗਈ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਇੱਕ ਛੋਟੀ ਜਿਹੀ ਗੱਲ ਪਿੱਛੇ ਕੁਝ ਨੌਜਵਾਨ ਗਲੀ ਦੇ ਵਿੱਚ ਦਾਖਲ ਹੁੰਦੇ ਨੇ ਤੇ ਘਰ ਦੇ ਬਾਹਰ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਕੀ ਕੁਝ ਪੂਰਾ ਮਾਮਲਾ, ਕੀ ਕੁਝ ਪਰਿਵਾਰਕ ਮੈਂਬਰਾਂ ਦਾ ਕਹਿਣਾ, ਤੁਸੀਂ ਸੁਣ ਸਕਦੇ ਹੋ।
ਦੱਸ ਕੇ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਬਦਲੌਂ ਗਲੀ ਦੇ ਰਹਿਣ ਵਾਲੇ ਹਾਂ।
ਅੱਛਾ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਅੱਛਾ, ਕੀ ਮਾਮਲਾ ਆਇਆ ਇੱਥੇ?
ਕੋਈ ਮਾਮਲਾ ਨਹੀਂ, ਮੈਂ ਆਪਣੇ ਬੇਟੇ ਨੂੰ ਪੁੱਛਿਆ ਕੀ ਹੋਇਆ, ਕਹਿੰਦਾ ਮੰਮੀ ਕਹਿੰਦੇ ਵੇਖਣੇ ਕਿਉਂ ਤੁਹਾਨੂੰ ਲੰਘਦੇ ਪਾਂਦੇ।
ਅੱਛਾ ਜੀ।
ਬਸ ਇਸੇ ਗੱਲੋਂ।
ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਨੂੰ ਅਠਾਰਵਾਂ ਸਾਲ ਜਾ ਰਿਹਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤਿੰਨ ਕਹਿੰਦੇ ਚੱਲੀਆਂ।
ਤੇ ਘਰ ਦੇ ਅੰਦਰ ਵੀ ਦਾਖਲ ਹੋਏ?
ਦਾਖਲ ਹੋਏ ਅੰਦਰ, ਅੰਦਰ ਵੱਖਰੀ ਗੱਲ ਹੈ ਕਿ ਚੱਲੀ ਨਹੀਂ ਜਿਹੜੀ।
ਤੇ ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡਾ ਬੱਚਾ ਰੇਹੜੀ ਤੇ ਬਹਿੰਦਾ, ਕੱਲ੍ਹ ਨੂੰ ਇਹ ਬਾਹਰ ਬੈਠਿਆਂ ਵੀ ਮਾਰ ਸਕਦੇ।
ਕਿੰਨੀ ਉਮਰ ਕਿੰਨੀ ਨਿਆਣੇ ਦੀ?
ਅਠਾਰਾਂ ਸਾਲ ਦਾ ਬੱਚਾ।
ਅਠਾਰਾਂ ਸਾਲ ਦਾ ਮੁੰਡਾ। ਕਾਰਨ ਕੋਈ ਨਹੀਂ।
ਨਾਮ ਦੱਸ ਕੇ ਜੀ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਬਦਲਾਉਂਦੇ।
ਅੱਛਾ, ਕੀ ਹੋਇਆ ਕੀ?
ਇਹੋ ਹੀ ਕਹਿੰਦੇ ਆ ਬੱਚੇ ਵੇਖਿਆ ਕਿਉਂ ਸਾਨੂੰ ਇਹਨੇ ਵੇਖਣ ਤੋਂ ਹੀ ਇਹਨਾਂ ਨੇ ਗੋਲੀਆਂ ਚਲਾਤੀਆਂ।
ਅੱਛਾ ਜੀ। ਅੱਛਾ ਜੀ।
ਜਾਂ ਤੇ ਲੜਦੇ ਕੋਈ ਆਂਢ ਗੁਆਂਢ ਛਡਾਉਂਦਾ, ਝਗੜਦੇ ਤਦ ਵੀ ਕੋਈ ਛਡਾਉਂਦਾ। ਜੇ ਚੁੱਪ ਕਰਕੇ ਗੋਲੀਆਂ ਲੈ ਆਏ, ਉਹ ਲੱਭੇ ਪੈ ਗਿਆ ਪੌੜੀ 'ਚ, ਇਹਨਾਂ ਨੇ ਗੋਲੀਆਂ ਚ ਦਰਵਾੜੀ ਪਿਸਤੌਲ, ਮੈਂ ਬੂਹਾ ਮਾਰਿਆ ਵਾ, ਉਹਦੀ ਬਾਂਹ ਤੇ ਵੱਜਾ ਤੇ ਬਾਂਹ ਪਿਸਤੌਲ ਕੱਢ ਲਈ ਆ ਤੇ ਉੱਥੇ ਚਲਾਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਦੋ ਇੱਥੇ ਚੱਲੀਆਂ, ਇੱਕ ਬਾਜ਼ਾਰ 'ਚ, ਤਿੰਨ ਗੋਲੀਆਂ।
ਕੋਈ ਰੰਜਿਸ਼ ਵਗੈਰਾ ਤੇ ਨਹੀਂ?
ਨਾ, ਸਾਡਾ ਕੋਈ ਵੈਰ ਹੀ ਨਹੀਂ ਹੈਗਾ। ਉਹ ਕਿਤੇ ਰਹਿਣ ਵਾਲੇ, ਅਸੀਂ ਕਿਤੇ ਰਹਿਣ ਵਾਲੇ।
ਕੋਈ ਜਾਣ ਪਛਾਣ ਹੋਈ ਉਹਨਾਂ ਦੀ ਕਿ ਬੰਦੇ ਦੀ ਜਿਹੜੇ?
ਹਾਂ, ਬਰਾਦਰੀ ਹੈ।
ਅੱਛਾ, ਪਹਿਚਾਣ ਚ ਆ ਗਏ ਬੰਦੇ ਤੁਹਾਡੇ?
ਹਾਂ, ਪਛਾਣ 'ਚ।
ਇੱਥੋਂ ਦੇ ਰਹਿਣ ਵਾਲੇ ਹੋ?
ਕੌਣ ਲੱਗਦੇ ਤੁਹਾਡੀ ਰਿਸ਼ਤੇਦਾਰੀ ਚੋਂ ਆ ਜਾਂ ਕਿੱਦਾਂ ਵਾ ਇੱਥੇ?
ਸਾਡੇ ਕੋਈ ਰਿਸ਼ਤੇਦਾਰ ਨਹੀਂ।
ਅੱਛਾ।
ਉਹ ਚਾਹ ਵਾਲੀ ਗਲੀ ਇੱਕ ਰਹਿੰਦਾ, ਇੱਕ ਇੱਧਰ ਰਹਿੰਦਾ ਆ ਲੋਹਗੜ੍ਹ।
ਕਿੰਨੇ ਜਾਣੇ ਆਏ ਸੀ?
ਦੋ ਜਣੇ।
ਤੇ ਉਹ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਸਾਡਾ ਮਨ ਇਹ ਹੋਏਗਾ ਵਾ, ਕੱਲ੍ਹ ਨੂੰ ਸਾਡਾ ਬੱਚਾ ਇਕੱਲਾ ਬਹਿੰਦਾ ਗੱਡੀ ਤੇ, ਕੱਲ੍ਹ ਨੂੰ ਕੋਈ ਵੀ ਆਰ ਵਾਰਦਾਤ ਹੋ ਗਈ, ਇਹਨਾਂ ਨੂੰ ਸਜ਼ਾ ਮਿਲੀ ਜਾਵੇ। ਅਸੀਂ ਇਹਨਾਂ ਦਾ ਨਾਂ ਹੀ ਲੈਣਾ, ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈਣਾ।
ਕਿੰਨੀਆਂ ਨੇ ਗੋਲੀਆਂ ਕਿੰਨੀਆਂ ਚਲਾਈਆਂ ਜੀ?
ਤਿੰਨ।
ਜੀ ਸਰ, ਕੀ ਮਾਮਲਾ ਜਿਹੜਾ ਇੱਕ ਗੋਲੀ ਚੱਲੀ?
ਇੱਕ ਅ, ਦੁਪਹਿਰੇ ਇੱਕ ਇੰਸੀਡੈਂਟ ਰਿਪੋਰਟ ਹੋਇਆ ਚਾਰ ਕੁ ਵਜੇ। ਇੱਕ ਹੈਰੀ ਨਾਂ ਦਾ ਵਿਅਕਤੀ ਇੱਥੇ ਇਨਸਾਈਡ ਲੋਹਗੜ੍ਹ ਗੇਟ, ਉਹਨੇ ਦੱਸਿਆ ਵੀ ਕੋਈ ਦੋ ਅਣਪਛਾਤੇ ਵਿਅਕਤੀ ਸੀਗੇ ਅਤੇ ਉਹਨਾਂ ਦਾ ਮ- ਮਾਮੂਲੀ ਕੋਈ ਤਕਰਾਰ ਹੋਇਆ ਉਹਨਾਂ ਨਾਲ, ਤਾਂ ਉਹਨਾਂ ਨੇ ਉੱਤੇ ਫਾਇਰ ਕਰਤਾ ਇੱਕ, ਲੱਗਿਆ ਕਿਸੇ ਦੇ ਨਹੀਂ। ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮੁੜ ਕੇ ਉੱਥੇ ਮੌਕੇ 'ਤੇ ਪਹੁੰਚੇ, ਇੱਕ ਖੋਲ ਮਿਲਿਆ ਉੱਥੋਂ ਅਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਅਤੇ ਬੰਦੇ ਆਇਡੈਂਟੀਫਾਈ ਕਰ ਲਏ।
ਸਰ, ਕਿੰਨੀ ਕਿੰਨੀਆਂ ਗੋਲੀਆਂ ਚੱਲੀਆਂ ਸੀ?
ਇੱਕ ਹੀ ਫਾਇਰ ਹੋਇਆ, ਇੱਕ ਖੋਲ ਮਿਲਿਆ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਤਿੰਨ ਚਾਰ ਗੋਲੀਆਂ ਚਲਾਈਆਂ ਗਈਆਂ, ਦੋ ਖੋਲ ਬਰਾਮਦ।
ਉਹ ਫਿਰ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਅੱਗੇ ਕੀ ਬਣਦਾ। ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ, ਉਹ ਇੱਕ ਖੋਲ ਮਿਲਿਆ ਉੱਥੋਂ ਮੌਕੇ ਤੋਂ।
ਸਰ, ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਸੱਚ ਅਜੇ ਤੱਕ ਸਾਹਮਣੇ ਨਹੀਂ ਆਈ। ਫਿਰ ਵੀ ਇਹਨੂੰ ਆਪਾਂ ਇਹਨੂੰ ਇਨਵੈਸਟੀਗੇਟ ਕਰਾਂਗੇ, ਜੇ ਕੋਈ ਜਿੱਦਾਂ ਦੀ ਵੀ ਕਾਰਵਾਈ ਬਣਦੀ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਬਲ ਬਿਲਕੁਲ ਅਜੇ ਤਾਂ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਛ ਕਰਾਂਗੇ।
ਨੌਜਵਾਨਾਂ ਦੀ ਪਛਾਣ ਹੋਈ, ਕਿਹੜੇ ਹੈਗੇ ਸੀ?
ਉਹਨਾਂ ਨੇ ਆਇਡੈਂਟੀਫਾਈ ਥੋੜ੍ਹੇ ਕਲੂ ਮਿਲੇ ਨੇ ਅਤੇ ਆਪਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਰਵਾਈ ਕਰਾਂਗੇ।
ਜਿਹੜਾ ਵੈਪਨ ਸੀ ਉਹ ਨਜਾਇਜ਼ ਸੀ ਜਾਂ ਲਾਇਸੈਂਸੀ ਪਿਸਤੌਲ?
ਇਹ ਤਾਂ ਜਦੋਂ ਰਿਕਵਰ ਹੋਊਗਾ, ਉਸ ਤੋਂ ਬਾਅਦ ਹੀ ਚੈੱਕ ਕੀਤਾ ਜਾਊਗਾ ਨਾ ਲਾਇਸੈਂਸ ਕੀ ਸੀਗਾ।